ਸੋਸਾਇਟੀ ਜਿੰਦਾਬਾਦ! ਮਜ਼ਦੂਰ ਵੈਲਫੇਅਰ ਸੁਸਾਇਟੀ ਜਿੰਦਾਬਾਦ! ਮਜ਼ਦੂਰ ਵੈਲਫੇਅਰ ਸੁਸਾਇਟੀ ਜਿੰਦਾਬਾਦ! ਠੇਕੇਦਾਰੀ ਬੰਦ ਕਰੋ! ਠੇਕੇਦਾਰੀ ਬੰਦ ਕਰੋ! ਠੇਕੇਦਾਰੀ ਬੰਦ ਕਰੋ!
ਇਸ ਵੇਲੇ ਆਪਾਂ ਪਠਾਨਕੋਟ ਦੇ 21 ਸਬ ਏਰੀਆ ਦੇ ਨੇੜੇ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਮਜ਼ਦੂਰ ਵੈਲਫੇਅਰ ਸੁਸਾਇਟੀ ਵਾਲੇ ਪਾਸੋਂ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦਿਖਾ ਰਹੇ ਕਿ ਕਾਫੀ ਸੰਖਿਆ ਦੇ ਵਿੱਚ ਜਿਹੜੇ ਮਜ਼ਦੂਰ ਨੇ ਇੱਥੇ ਇਕੱਠੇ ਹੋਏ ਨੇ। ਇਹਨਾਂ ਦੀ ਜਿਹੜੀ ਮੁੱਖ ਮੰਗ ਹੈਗੀ ਹੈ ਕਿ ਇਹਨਾਂ ਦੀ ਤਨਖਾਹ ਜਿਹੜੀ ਹੈ ਉਹ ਤਾਂ ਘੱਟ ਹੈਗੀ ਦੀ ਹੈਗੀ ਹੈ, ਪਰ ਬੋਨਸ ਜਿਹੜਾ ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਠੇਕੇਦਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤੇ ਉਹ ਦੇਖ ਸਕਦੇ ਹੋ ਸਾਰੇ ਮਜ਼ਦੂਰ ਜਿਹੜੇ ਇੱਥੇ ਕੰਮ ਛੱਡ ਕੇ ਬਾਹਰ ਆ ਗਏ ਨੇ। ਇਹਨਾਂ ਦਾ ਕਹਿਣਾ ਹੈ ਕਿ ਠੇਕੇਦਾਰ ਵੱਲੋਂ ਇਹਨਾਂ ਨੂੰ ਧਮਕਾਇਆ ਜਾ ਰਿਹਾ ਔਰ ਕਿਹਾ ਗਿਆ ਕਿ ਜਿਹਨਾਂ ਨੇ ਕੰਮ ਕਰਨਾ ਕਰੋ, ਜਿਹਨਾਂ ਨੇ ਨਹੀਂ ਕਰਨਾ ਉਹ ਕੰਮ ਛੱਡ ਕੇ ਬਾਹਰ ਜਾ ਸਕਦੇ ਨੇ। ਇਹਨਾਂ ਵੱਲੋਂ ਸਾਫ਼ ਤੌਰ ਤੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਇਹਨਾਂ ਦਾ ਜੋ ਬਣਦਾ ਹੱਕ ਹੈ ਇਹਨਾਂ ਨੂੰ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰ ਸਕਣ। ਮਜ਼ਦੂਰਾਂ ਨੇ ਆਪਣੀ ਜਿਹੜੀ ਮੰਗ ਮੀਡੀਆ ਦੇ ਥਰੂ ਜਿਹੜੀ ਆ ਪ੍ਰਸ਼ਾਸਨ ਅੱਗੇ ਰੱਖੀ ਹੈ। ਹੁਣ ਇਹ ਲੇਬਰ ਇੰਸਪੈਕਟਰ ਕੋਲ ਜਾਣਗੇ ਤੇ ਆਪਣੀ ਮੰਗਾਂ ਰੱਖਣਗੇ। ਤੁਸੀਂ ਤਾਂ ਦਿਖਾ ਰਹੇ ਕਿ ਕਾਫੀ ਜ਼ਿਆਦਾ ਮਜ਼ਦੂਰ ਜਿਹੜੇ ਘਰੋਂ ਕੰਮ ਕਰਨ ਆਏ ਸੀਗੇ, ਸਾਰੇ ਇਸ ਵੇਲੇ ਰੋਡ ਦੇ ਉੱਪਰ ਮੌਜੂਦ ਨੇ ਔਰ ਇਹਨਾਂ ਦੀ ਦਿਹਾੜੀ ਵੀ ਜਿਹੜੀ ਉਹ ਟੁੱਟ ਚੁੱਕੀ ਹੈ ਅੱਜ ਦੀ, ਔਰ ਸਾਰੇ ਇਹ ਜਿਹੜੇ ਲੋਕ ਨੇ ਉਹ ਸਿਰਫ ਇਸੇ ਹੀ ਕੰਮ ਦੇ ਉੱਪਰ ਨਿਰਭਰ ਨੇ, ਆਪਣੇ ਘਰ ਦਾ ਗੁਜ਼ਾਰਾ ਇਸੇ ਦਿਹਾੜੀ ਲਗਾ ਕੇ ਕਰਦੇ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਮਜ਼ਦੂਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਦੇ ਨਾਲ ਔਰ ਇੱਥੋਂ ਦੇ ਮਜ਼ਦੂਰਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ। ਭਾਈ, ਅੱਜ ਫਿਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਹੈ?
ਨਮਸਕਾਰ ਜੀ, ਮੇਰਾ ਨਾਮ ਬਲਵਿੰਦਰ ਕੁਮਾਰ, ਮਜ਼ਦੂਰ ਵੈਲਫੇਅਰ ਸੁਸਾਇਟੀ ਪਠਾਨਕੋਟ ਤੋਂ 21 ਸਬ ਏਰੀਆ ਦੇ ਅੰਡਰ ਅਸੀਂ ਕੰਮ ਕਰਦੇ ਹਾਂ ਠੇਕੇਦਾਰ ਦੇ ਅੰਦਰ। ਠੇਕੇਦਾਰ ਵੱਲੋਂ ਕੱਲ੍ਹ ਵੀ ਅਸੀਂ ਇੱਕ ਨੋਟਿਸ ਦਿੱਤਾ ਹੈ ਠੇਕੇਦਾਰ ਨੂੰ ਕਿ ਸਾਡਾ ਬੋਨਸ, ਦਿਵਾਲੀ ਬੋਨਸ ਦਿੱਤਾ ਜਾਏ, ਪਰ ਉਹ ਠੇਕੇਦਾਰ ਵੱਲੋਂ ਕੋਈ ਹਾਮੀ ਨਹੀਂ ਭਰੀ ਗਈ ਹਾਲੇ ਤੱਕ ਵੀ। ਅੱਜ ਸਾਨੂੰ ਸਾਰਿਆਂ ਨੂੰ ਧਮਕਾਇਆ ਗਿਆ ਵੀ ਜਿਨ੍ਹਾਂ ਨੇ ਦਿਹਾੜੀ ਲਾਣੀ ਹੈ ਲਾਓ, ਤੇ ਜਿਨ੍ਹਾਂ ਨੇ ਨਹੀਂ ਲਾਣੀ ਉਹ ਗੇਟ ਤੋਂ ਬਾਹਰ ਚਲੇ ਜਾਓ, ਜਿਹੜੇ ਬੋਨਸ ਦੀ ਮੰਗ ਕਰਦੇ ਆ। ਇਹ ਸਾਰੇ ਜਿੰਨੇ ਵੀ ਭਰਾ ਮੇਰੇ ਇਕੱਠੇ ਹੋਏ ਆ, ਮੇਰੇ ਮਜ਼ਦੂਰ ਸਾਥੀ ਨੇ, ਜਿਹੜੇ ਬੋਨਸ ਦੀ ਮੰਗ ਕਰਦੇ ਆ, ਪਰ ਇਹਨਾਂ ਨੂੰ ਬੋਨਸ ਦਿੱਤਾ ਨਹੀਂ ਜਾ ਰਿਹਾ। ਉੱਪਰੋਂ ਸਰਕਾਰੀ ਬੰਦਿਆਂ ਵੱਲੋਂ ਡਰਾਇਆ ਜਾ ਰਿਹਾ ਵੀ ਇਹਨਾਂ ਨੂੰ ਕੰਮ ਤੋਂ ਬਾਹਰ ਕੱਢ ਦੇਣਾ। ਕੋਈ ਕਹਿੰਦਾ ਵੀ ਇਹਨਾਂ ਦੀ ਐਬਸੈਂਟ ਲਾਓ, ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਏਗਾ। ਪਰ ਮੈਂ ਇਹ ਮੰਗ ਕਰਨਾ ਚਾਹੁੰਦਾ ਡੀਸੀ ਸਾਹਿਬ ਕੋਲ ਜਾਂ ਇੱਥੇ ਆਪਣੇ ਅਧਿਕਾਰੀ ਹੈਗੇ ਆ ਮੇਨ, ਵੀ ਇਹਨਾਂ ਨੂੰ ਅਧਿਕਾਰ ਕਿਹਨਾਂ ਨੇ ਦਿੱਤਾ ਵੀ ਸਾਡਾ ਅਧਿਕਾਰ ਵੀ ਖੋਹ, ਜਿਹੜਾ ਮਿਹਨਤਾਨਾ ਬਣਦਾ ਉਹ ਵੀ ਖੋਹ ਲਿਆ ਜਾਏ। ਬੋਨਸ, ਦਿਵਾਲੀ ਬੋਨਸ ਜਿਹੜਾ ਹਰ ਇੱਕ ਸਰਕਾਰ, ਹਰ ਇੱਕ ਡਿਪਾਰਟਮੈਂਟ ਦਿੰਦਾ ਆ ਆਪਣੀ ਲੇਬਰ ਨੂੰ, ਇਹ ਠੇਕੇਦਾਰ ਇੱਕ ਇਕੱਲਾ ਹੀ ਸਾਰਾ ਬੋਨਸ ਖਾਈ ਜਾਣ ਡਿਆ। ਇੱਕ ਸੈਲਰੀ ਸਾਲ ਦੀ ਬਣਦੀ ਆ, ਹਲੇ 6 ਮਹੀਨੇ ਦਾ ਠੇਕਾ ਹੋ ਗਿਆ, ਹਲੇ ਤੱਕ ਸਾਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ। ਈਪੀਐਫ ਵੀ ਸਾਡਾ ਕੱਟ ਕਟਾ ਕੇ ਦਿੱਤਾ ਜਾ ਰਿਹਾ, ਉਹ 'ਚ ਵੀ ਕਈ ਦਿਨ ਖਾ ਗਿਆ ਇਹ ਠੇਕੇਦਾਰ। ਜੇ ਸਰਕਾਰੀ ਬੰਦਿਆਂ ਨੂੰ ਕਹੀਏ ਅਸੀਂ ਗੱਲ ਕਰ ਰਹੇ ਹਾਂ, ਸਾਨੂੰ ਐਡਮ ਕਮਾਂਡਰ ਨਾਲ ਨਹੀਂ ਮਿਲਾਇਆ ਜਾਂਦਾ, ਸਾਨੂੰ ਕਮਾਂਡਰ ਸਾਹਿਬ ਨਾਲ ਨਹੀਂ ਮਿਲਾਇਆ ਜਾਂਦਾ। ਜੇ ਮਿਲਾਇਆ ਜਾਂਦਾ ਤਾਂ ਪੂਰੀ ਗੱਲ ਨਹੀਂ ਹੋਣ ਦਿੱਤੀ ਜਾਂਦੀ।
ਇਹ ਸਾਰਾ ਰੋਸ ਪ੍ਰਦਰਸ਼ਨ ਇਸੇ ਚੱਕਰ 'ਚ ਹੀ ਹੈਗਾ ਵੀ ਸਾਡੇ ਹੱਕ ਜਿਹੜੇ ਬਣਦੇ ਆ ਨਾ, ਉਹ ਦਿੱਤੇ ਜਾਣ। ਸਾਨੂੰ ਇਹ ਦਿਵਾਲੀ ਬੋਨਸ ਚਾਹੀਦਾ ਹੈਗਾ, ਸਾਡਾ ਹੱਕ ਹੈਗਾ ਜਿਹੜਾ ਕੱਲਾ ਇੱਕ ਠੇਕੇਦਾਰ, ਸਰਕਾਰਾਂ ਵੀ ਠੇਕੇਦਾਰਾਂ ਨਾਲ ਰਲੀਆਂ ਹੋਈਆਂ। ਸਰਕਾਰਾਂ ਦਾ ਇਹ ਮਾਇਨਾ ਹੋਣਾ ਚਾਹੀਦਾ ਵੀ ਅਸੀਂ ਵੀ ਇਸ ਦੇਸ਼ ਦੇ ਰਹਿਣ ਵਾਲੇ ਆ। ਜੇ ਬਾਕੀ ਡਿਪਾਰਟਮੈਂਟਾਂ ਨੂੰ ਬੋਨਸ ਦੇ ਰੂਪ 'ਚ ਕੋਈ ਪਰਸੈਂਟੇਜ ਲਾ ਕੇ 3.9, 2.7 ਇਸ ਤਰ੍ਹਾਂ ਦੇ ਸਕਦੇ, ਮਜ਼ਦੂਰਾਂ ਦਾ ਕਿਹੜਾ ਪੁਆਇੰਟ ਹੈਗਾ? ਮਜ਼ਦੂਰਾਂ ਦਾ ਵੀ ਪੁਆਇੰਟ ਦੱਸੋ ਨਾ। ਮਜ਼ਦੂਰ ਤੇ ਆਪਣੀ ਦਿਹਾੜੀ 'ਚ ਹੀ ਖੁਸ਼ ਹੈਗਾ, ਪਰ ਉਹਦਾ ਜਿਹੜਾ ਇੱਕ ਦਿਵਾਲੀ ਬੋਨਸ ਦੇ ਹਿਸਾਬ ਨਾਲ ਤਨਖਾਹ ਇੱਕ ਬਣਦੀ ਆ, ਉਹ ਤੇ ਦਿੱਤੀ ਜਾਏ। ਲੱਖਾਂ ਦੇ ਹਿਸਾਬ ਨਾਲ ਇੱਕ ਠੇਕੇਦਾਰ ਖਾ ਰਿਹਾ, ਮਜ਼ਦੂਰ ਤੇ ਆਪਣੇ ਸੋਹਾਂ ਨਾਲ ਹੀ ਖੁਸ਼ ਹੈਗਾ, ਉਹਦਾ 100 ਦਾ ਅਧਿਕਾਰ ਤੇ ਉਹਨੂੰ ਦਿੱਤਾ ਜਾਏ। ਮੈਂ ਮਜ਼ਦੂਰਾਂ ਵੱਲੋਂ ਮੰਗ ਕਰਨਾ ਪ੍ਰਸ਼ਾਸਨ ਨੂੰ ਤੇ ਜਿਹੜੇ ਸਾਡੇ ਐਡਮਿਨਿਸਟ੍ਰੇਸ਼ਨ ਐਡਮ ਸਾਹਿਬ, ਕਮਾਂਡਰ ਸਾਹਿਬ ਤੇ ਜਿਹੜੇ ਸਰਕਾਰੀ ਜਗ੍ਹਾ ਤੇ ਬੈਠਦੇ ਆ, ਇਹ ਸਾਡੀ ਮੰਗ ਵੱਲ ਧਿਆਨ ਦਿੱਤਾ ਜਾਏ, ਸਾਡੇ ਵੱਲ ਕੋਈ ਇਨਸਾਨੀਅਤ ਦੇ ਨਾਤੇ ਸਾਡਾ ਸੋਚਿਆ ਜਾਏ। ਇਸ ਲੇਬਰ ਵੱਲੋਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਕਿ ਸਾਡੀ ਬਣਦਾ ਬੋਨਸ, ਸਾਡਾ EPF, ਜਿਹੜੀਆਂ ਸਾਡੀਆਂ ਕਈ ਫੈਸਿਲਿਟੀਆਂ, ਜਿਹੜੀਆਂ ESI card, ਸਾਡਾ ਇੰਸ਼ੋਰੈਂਸ, ਇਹ ਇੰਸ਼ੋਰੈਂਸ ਦਾ ਦਿੱਤਾ ਉਹਨਾਂ ਨੇ ਠੇਕੇਦਾਰ ਨੇ, ਜਿਹੜਾ ਬਿਲਕੁਲ ਫੇਕ ਹੈਗਾ। ਅਸੀਂ ਡਿਟੇਲ ਚੈੱਕ ਕਰਾਈ ਹੈ, ਡਿਟੇਲ 'ਚ ਕੁਝ ਵੀ ਸ਼ੋਅ ਨਹੀਂ ਹੋ ਰਿਹਾ। ਜੇ ਸਹੀ ਸਾਡੀ ਆਈਡੀ ਬਣੀ ਹੁੰਦੀ ਤੇ ਸਾਡੀ ਸਾਈਟ ਓਪਨ ਹੁੰਦੀ, ਪਰ ਓਪਨ ਨਹੀਂ ਹੋਈ। ਇਹ ਸਾਨੂੰ ਧੋਖਾ ਦਿੱਤਾ ਜਾਂਦਾ। ਸਾਲ ਦਾ ਠੇਕਾ ਲੈ ਕੇ 2 ਸਾਲ ਕੰਮ ਕਾਰ ਕਰਾ ਲਿਆ ਜਾਂਦਾ, ਬਾਅਦ ਚ ਬੋਨਸ ਬੋਨਸ ਸਾਰਾ ਸਾਡਾ ਖਤਮ ਕਰ ਦਿੱਤਾ ਜਾਂਦਾ। ਜੇ ਹੁਣ ਅਸੀਂ ਇਸ ਸਮੇਂ 13 ਸਾਲਾਂ ਤੋਂ ਇੱਥੇ ਕੰਮ ਕਰਨ ਤੋਂ ਬਾਵਜੂਦ ਮੰਗ ਕੀਤੀ ਆ ਤੇ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ। ਅਸੀਂ ਦੇਸ਼ ਦੇ ਰਹਿਣ ਵਾਲੇ ਆ, ਸਾਡੀ ਇਹ ਸੁਣਵਾਈ ਦੇਸ਼ ਦੇ ਕੋਨੇ-ਕੋਨੇ ਤੱਕ, ਖਾਸ ਕਰਕੇ ਜਿਹੜੇ ਸੈਂਟਰ 'ਚ ਬੈਠੇ ਲੀਡਰ ਸਾਹਿਬਾਨ ਹੈਗੇ, ਉਹਨਾਂ ਤੱਕ, ਮੋਦੀ ਸਾਹਿਬ ਤੱਕ ਪਹੁੰਚਾਈ ਜਾਏ ਵੀ ਸਾਡੇ ਇਹ ਹੱਕ ਦਿੱਤੇ ਜਾਣ। ਖਾਸ ਕਰਕੇ ਠੇਕੇਦਾਰੀ ਬੰਦ ਹੀ ਕਰ ਦਿੱਤੀ ਜਾਏ। ਇੰਨੀ ਲੇਬਰ ਦਾ ਸਾਰਾ ਕਮਾਈ ਜਿਹੜਾ ਕੱਲਾ ਇੱਕ ਠੇਕੇਦਾਰ ਖਾਣ ਡਿਆ, ਲੇਬਰ ਦੀ ਕਮਾਈ ਠੇਕੇਦਾਰ ਖਾਣ ਨੂੰ ਹੱਕ ਕਿਹਨੇ ਦਿੱਤੇ ਦਾ? ਇਹ ਸਰਕਾਰਾਂ ਨੇ ਦਿੱਤਾ। ਸਰਕਾਰਾਂ ਇਹਨਾਂ ਦਾ ਠੇਕੇਦਾਰੀ ਬੰਦ ਕਿਉਂ ਨਹੀਂ ਕਰਦੀ ਪਈ? ਇਹ ਬੰਦ ਕਰਨਾ ਉਹਨਾਂ ਦਾ ਫਰਜ਼ ਹੈਗਾ। ਇਹ ਲੇਬਰ ਦਾ ਸੋਚਣ, ਇਹਨਾਂ ਦੇ ਪਰਿਵਾਰਾਂ ਦਾ ਸੋਚਣ, ਜਿਹੜੇ ਘਰ ਇੱਕ ਟਾਈਮ ਦੀ ਸਬਜ਼ੀ ਲੈਣੀ, ਇਸ ਟਾਈਮ ਸਬਜ਼ੀ ਦਾ ਮੁੱਲ ਕੀ ਚੱਲ ਰਿਹਾ, ਉਹ ਸਬਜ਼ੀ ਲੈਣੀ ਵੀ ਔਖੀ ਹੋ ਗਈ ਦੀ ਆ। ਤੇ 435 ਰੁਪਏ ਰੇਟ ਲਾ ਕੇ ਭੇਜੇ ਦਾ ਇਹਨਾਂ ਨੇ, ਉਹ ਵੀ ਲੱਗਦੀ ਦਿਹਾੜੀ ਆ। ਤੇ ਜੇ ਬੋਨਸ ਦੀ ਮੰਗ ਕੀਤੀ, ਅਸੀਂ ਗਲਤ ਕੀ ਕੀਤਾ?
ਅਗਲੀ ਕੀ ਰੂਪਰੇਖਾ ਪਈ ਤੁਹਾਡੀ?
ਅਗਲੀ ਰੂਪਰੇਖਾ ਹੈ ਵੀ ਸਾਡਾ ਬਣਦਾ ਹੱਕ ਦਿੱਤਾ ਜਾਏ। ਜੇ ਨਹੀਂ ਦਿੱਤਾ ਜਾਂਦਾ ਤੇ ਸਾਡੀ ਯੂਨੀਅਨ ਵੱਲੋਂ, ਸਾਡੇ ਆਗੂ ਜਿਹੜੇ, ਉਹਨਾਂ ਵੱਲੋਂ ਆਦੇਸ਼ ਆ ਗਿਆ ਵੀ ਕੜੇ ਤੋਂ ਕੜਾ ਹੀ ਸੰਘਰਸ਼ ਜਾਰੀ ਰੱਖਾਂਗੇ।
ਤੁਸੀਂ ਕੰਮ ਤੇ ਵਾਪਸ ਜਾਣਾ ਹੈ ਜਾਂ ਕਿੱਦਾਂ?
ਆਏ ਤੇ ਸਾਰੇ ਕੰਮ ਕਰਨ ਸੀ, ਪਰ ਇਹਨਾਂ ਨੇ ਕਹਿ ਤਾ ਵੀ ਜੇ ਤੁਸੀਂ ਕੰਮ ਨਹੀਂ ਕਰਨਾ ਤੇ ਤੁਸੀਂ ਬਾਹਰ ਜਾ ਸਕਦੇ ਹੋ। ਸਾਡੀ ਐਬਸੈਂਟ ਲਾਤੀ, ਸਵੇਰੇ ਪ੍ਰੈਜ਼ੈਂਟ ਲੱਗੀ, ਬਾਅਦ ਚ ਇਹਨਾਂ ਨੇ ਅੰਦਰ ਜਾ ਕੇ ਸਾਡੇ ਰਜਿਸਟਰਾਂ ਤੇ ਐਬਸੈਂਟ ਲਾਈ ਆ ਮਾਰਕਰ ਲਾ ਕੇ।
ਇਹ ਦੇਖੋ, ਸਾਨੂੰ ਅੱਜ ਦੀ ਦਿਹਾੜੀ ਵੀ ਚਾਹੀਦੀ ਆ ਜਿਹੜੀ ਸਾਡੀ ਟੁੱਟੀ ਆ, ਤੇ ਉੱਪਰੋਂ ਬੋਨਸ ਵੀ ਚਾਹੀਦਾ, ਤੇ ਜਿਹੜੀਆਂ ਸਾਡੀਆਂ ਫੈਸਿਲਿਟੀਆਂ ਰੁਕਦੀਆਂ, ਸਾਨੂੰ ਫੈਸਿਲਿਟੀਆਂ ਦਿੱਤੀਆਂ ਜਾਣ। ਧੰਨਵਾਦ ਜੀ।
ਮੇਰਾ ਨਾਮ ਸਤਵਿੰਦਰ ਸਿੰਘ, ਮੈਂ ਵੀ ਇੱਕ ਮਜ਼ਦੂਰ ਵੈਲਫੇਅਰ ਸੁਸਾਇਟੀ ਦਾ ਸਦੱਸਿਆ ਹੈਗਾ। ਸਾਡੀ ਇੱਕ ਸਾਰਿਆਂ ਨਾਲੋਂ ਮੁੱਢਲੀ ਜਿਹੜੀ ਮੰਗ ਹੈਗੀ ਆ, ਸਾਡਾ EPF ਜਿਹੜਾ ਸਾਡਾ ਬਣਦਾ ਹੱਕ ਹੈ, ਉਹਦੇ 'ਚ ਕੀ ਕੀਤਾ ਠੇਕੇਦਾਰ ਨੇ? ਪਹਿਲਾਂ ਤੇ ਮੈਂ ਲੇਬਰ ਅਫਸਰ ਨੂੰ ਰਿਕੁਐਸਟ ਕਰਨਾ ਚਾਹਾਂਗਾ ਕਿ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ ਕਿ ਜਿਹੜਾ ਠੇਕੇਦਾਰ ਆ, ਹੁਣ ਸਾਡਾ ਜਿਹੜਾ EPF ਦਾ ਹਰ ਮਹੀਨੇ 15 ਦਿਨ ਬਾਅਦ ਉਹਦੀ ਕਿਸ਼ਤ ਪੈਣੀ ਹੁੰਦੀ ਆ, ਮਹੀਨੇ ਦੀ ਤਨਖਾਹ ਤੋਂ 15 ਦਿਨ ਅਗਲੇ 'ਚ ਪੈ ਜਾਣੀ ਹੁੰਦੀ ਆ। ਪਿਛਲੇ ਠੇਕਿਆਂ ਦੇ ਵਿੱਚ ਵੀ ਇਹ ਪੂਰਾ ਪੂਰਾ ਸਾਲ ਦਾ ਖਾ ਚੁੱਕਿਆ ਔਰ ਅਜੇ ਵੀ ਇਹਨੇ ਕਿਸੇ ਦਾ 1 ਮਹੀਨੇ ਦਾ, ਕਿਸੇ ਦਾ 2 ਮਹੀਨੇ ਦਾ, ਕਿਸੇ ਦਾ 4 ਮਹੀਨੇ ਦਾ ਉਹ ਖਾ ਚੁੱਕਿਆ। ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡਾ EPF ਦਾ ਪੈਸਾ ਉਹ ਸਾਰਾ ਸਾਨੂੰ ਮਿਲੇ, ਜਿਹੜੀ ਸਾਡੀ ਫੈਸਿਲਿਟੀ ਮਿਲਦੀ ਆ ਉਹ ਵੀ ਸਾਨੂੰ ਮਿਲੇ। ਔਰ ਜਿਹੜਾ ਸਾਡਾ ESI card ਹੈਗਾ, ਇਹ ਸਾਡਾ ਇੱਕ ਮਜ਼ਦੂਰ ਦਾ ਹੱਕ ਹੈਗਾ ਜਿਹੜਾ ਲੈਣਾ। ਸਾਨੂੰ ਸੱਟ ਫੇਟ ਲੱਗ ਸਕਦੀ, ਕੁਝ ਵੀ ਹੋ ਸਕਦਾ। ਇਹ ਪਹਿਲਾਂ ਵੀ ਗਲਤ ਕੀਤਾ ਔਰ ਇਹ ਹੁਣ ਵੀ ਗਲਤ ਕੀਤਾ। ਮੈਂ ਇੱਕ ਰਿਕੁਐਸਟ ਕਰਦਾ ਲੇਬਰ ਅਫਸਰ ਅੱਗੇ ਕਿ ਜਿਹੜਾ ਇਹਦਾ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਲੇਬਰ ਅਫਸਰ ਨੂੰ ਵੀ ਆਪਣੀ ਰਿਕੁਐਸਟ ਦੇਣ ਚੱਲੇ ਆ ਕਿ ਸਾਡਾ EPF ਦਾ ਔਰ ਜਿਹੜਾ ਸਾਡਾ ESI card ਦਾ ਜਿਹੜਾ ਸਾਡਾ ਮਸਲਾ ਉਹ ਹੱਲ ਕਰਾਇਆ ਜਾਵੇ।